ਆਹ ਸੀ ਬਾਈ ਦਾ ਫੇਵਰੇਟ ਉਨਾਹਠ ਗਿਆਰਾਂ, ਜਿਹੜਾ ਮੂਸਾ ਜੱਟ ਫਿਲਮ 'ਚ ਵੀ ਵਰਤਿਆ ਹੋਇਆ ਸੀ। ਇਹ ਕੋਈ ਹੋਰ ਆ ਦੇਖੋ, ਮੰਡੀ ਲਾਈ ਹੋਈ ਹੈ, ਮਿਹਨਤ ਇਹ ਮਿਹਨਤ ਹੈ ਬਾਈ ਦੀ, ਮਿਹਨਤ ਇੱਧਰੋਂ ਲੈ ਕੇ ਇੱਥੇ ਤੱਕ। ਆਹ ਵੇਖੋ, ਦੇਖੋ ਜੀ, ਲੈ ਹੁਣ ਫੋਨ ਗੁਰਦਾਸ ਫੜ ਫੋਨ ਆਇਆ, ਵੀਡੀਓ ਜੀ ਬਣਾ ਲਈ, ਤਿੰਨ ਚਾਰ ਮਿੰਟ ਲਾਈ ਰੱਖੀ ਜਾਵਾਂ। ਆਹ ਕੈਮ ਵੀਡੀਓ ਲੱਗ ਰਹੀ, ਵੀਡੀਓ ਲੱਗ ਰਹੀ। ਹਾਂ ਹਾਂ ਹਾਂ, ਨਾ ਨਾ ਸਹੀ ਹੈ, ਚੱਲੀ ਜਾਂਦੇ ਚੱਲੀ ਜਾਂਦੇ, ਕੱਟ ਜੂਗਾ। ਆ ਦੇਖੋ ਬਾਈ, ਆਪਾਂ ਮੂਸੇ ਬਾਈ ਸਿੱਧੂ ਮੂਸੇਵਾਲੇ ਦੇ ਹਵੇਲੀ 'ਚ ਪਹੁੰਚੇ ਹਾਂ। ਉਸ ਤੋਂ ਪਹਿਲਾਂ ਤਾਂ ਲੋਕ ਬਹੁਤ ਆਉਂਦੇ ਆ ਨਾ, ਆਹੀ ਪਿਆਰ ਖੱਟਿਆ ਹੋਇਆ ਬੰਦੇ ਨੇ। ਦੇਖੋ ਅੱਜ ਵੀ ਮਤਲਬ ਬਾਈ ਦੇ ਦੋ ਸਾਲਾਂ ਬਾਅਦ ਅੱਜ ਮਸਾਂ ਇਸ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਹ ਦੇਖ ਲਓ, ਸਭ ਤੋਂ ਪਹਿਲਾਂ ਤਾਂ ਉਹ ਮਨਹੂਸ ਗੱਡੀ ਦਿਖਾਉਂਦੇ ਆ ਜਿਹੜੀ 'ਚ ਬਾਈ ਆਖਰੀ ਜਿਹੜਾ ਸਫ਼ਰ ਕੀਤਾ ਸੀ ਨਾ। ਕਾਸ਼ ਉਸ ਦਿਨ ਕਿ ਬਾਈ ਉਹ ਫੋਰਚੂਨਰ ਗੱਡੀ ਲੈ ਜਾਂਦਾ, ਇਹਨੂੰ ਛੱਡ ਗਿਆ। ਮਨਹੂਸ ਆ ਗੱਡੀ ਖੜ੍ਹੀ ਹੈ ਜਿਹੜੀ 'ਚ ਆਖਰੀ ਸਫ਼ਰ ਬਾਈ ਦਾ ਕੀਤਾ ਸੀ। ਇੱਧਰ ਦਿਖਾ ਦੇ, ਆਹ ਸੀਗਾ ਆਹ ਸੀਗਾ ਬਾਈ ਦਾ ਆਖਰੀ ਸਫ਼ਰ ਜਿਹੜਾ ਕੀਤਾ ਸੀ ਇਹਦੇ 'ਚ। ਕਾਸ਼ ਉਸ ਦਿਨ ਇਹਨੂੰ ਛੱਡ ਕੇ ਨਾ ਬਾਈ ਫੋਰਚੂਨਰ ਲੈ ਜਾਂਦਾ ਤਾਂ ਬੁਲਟ ਪ੍ਰੂਫ ਸੀ, ਹੋ ਸਕਦਾ ਬਚਤ ਰਹਿ ਜਾਂਦੀ, ਪਰ ਹੋਣੀ ਹੈ ਜਿਹੜੀ ਹੋਣੀ ਕਾਹਨੂੰ ਟਲਦੀ ਹੁੰਦੀ ਹੈ। ਇੱਧਰ ਆ ਜਾ, ਇੱਧਰ ਦਿਖਾਈ ਜਾ ਬਾਈ ਦੀ ਹਵੇਲੀ ਦਿਖਾ ਦੇ ਆ ਵੀ ਬਾਈ ਦੀ, ਸਿੱਧੂ ਬਾਈ ਦੀ ਹਵੇਲੀ, ਕਿਉਂਕਿ ਅੱਜ ਵੀ ਮੇਲੇ ਲੱਗਦੇ ਆ ਜਿੱਥੇ। ਅੱਜ ਪਰਮਾਤਮਾ ਨੇ ਦੁਬਾਰਾ ਇਸ ਘਰ 'ਚ ਖੁਸ਼ੀਆਂ ਮੋੜੀਆਂ ਯਾਰ। ਬਹੁਤ ਬਹੁਤ ਧੰਨਵਾਦ, ਸਾਰੇ ਲੋਕਾਂ ਦਾ ਪਿਆਰ ਸੀ ਇੱਥੇ। ਆਹ ਦੇਖ, ਉਹ ਗੱਡੀ ਖੜੀ ਆ ਬਾਈ ਦਾ। ਆਹ ਬੁੱਤ ਹੈ ਨਾ ਜਿਹੜਾ ਬਾਈ ਦਾ ਬਣਿਆ ਹੋਇਆ ਬੁੱਤ, ਇਹ ਜਮਾਂ ਐਂ ਲੱਗਦਾ ਜਿੱਦਾਂ ਕਿ ਬਾਈ ਆਪ ਖੜਿਆ ਹੋਵੇ ਸ਼ੀਸ਼ੇ ਦੇ ਪਰਲੇ ਪਾਸੇ। ਆਹ ਦੇਖੋ ਤੁਸੀਂ, ਧਿਆਨ ਮਾਰਿਓ, ਜਮਾਂ ਆਪ ਲੱਗਦਾ ਯਾਰ ਜਿੱਦਾਂ ਕਿ ਬਾਈ ਆਪ ਸ਼ੀਸ਼ੇ ਦੇ ਪਰਲੇ ਪਾਸੇ ਖੜਿਆ ਹੋਵੇ ਨਾ। ਦੇਖੀ ਨੇੜੇ ਤੋਂ ਦਿਖਾਈ ਥੋੜ੍ਹਾ ਜਿਹਾ, ਦੇਖੀ ਉਂਗਲਾਂ ਦੇਖੀ, ਜਮਾਂ ਸੇਮ ਬਣਾ ਕੇ ਨਾ। ਆਹ ਦੇਖ, ਜਸਟਿਸ ਫੋਰ ਸਿੱਧੂ। ਆ ਦੇਖੋ, ਹਮ। ਚਾਰੇ ਪਾਸੇ ਆ ਦੇਖ ਯਾਰ, ਲੋਕ ਅੱਜ ਵੀ ਆ ਰਹੇ ਆ, ਬਹੁਤ ਵਧੀਆ ਨਾ। ਹਲੇ ਮਤਲਬ ਮਾਤਾ ਤਾਂ ਆਏ ਨਹੀਂ ਚੰਡੀਗੜ੍ਹ ਨਹੀਂ ਪਤਾ, ਪਰ ਆਪਾਂ ਆਏ ਸੀ ਅੱਜ ਤਾਂ ਦੇਖਦੇ ਹਾਂ। ਠੀਕ ਹੈ, ਵਧੀਆ ਸਾਰਾ ਸਿਸਟਮ ਘੈਂਟ ਹੈ। ਲੋਕ ਇੰਨੇ ਆਉਂਦੇ ਆ ਤਾਂ ਪਿਆਰ ਹੀ ਹੈ ਬਾਈ ਦਾ ਨਾ। ਤਾਂ ਬਹੁਤ ਬਹੁਤ ਧੰਨਵਾਦ ਸਾਰਾ ਜਿੰਨੇ ਲੋਕ ਪਿਆਰ ਕਰ ਰਹੇ। ਬਾਈ ਨੇ ਵਾਪਸ ਆਉਣਾ ਹੀ ਸੀ। ਉਹੀ ਮੈਂ ਦੁਬਾਰਾ ਰਿਪੀਟ ਕਰਦਾ ਕਿ I think ਹੋਵੇ ਉਹੀ ਦਿਮਾਗ, ਉਹੀ ਕਲਮ ਵਾਪਸ ਆਈ ਹੋਵੇ ਹਨਾ, ਫਿਰ ਦੁਬਾਰਾ ਫਿਰ ਇੰਡਸਟਰੀ ਦੇ ਵਿੱਚ ਧੱਕ ਪਾਊ ਸਿੱਧੂ ਮੂਸੇਵਾਲਾ। ਠੀਕ ਹੈ, ਬ- ਮਾਤਾ ਕਹਿੰਦੀ ਹੁੰਦੀ ਕਹਿੰਦੀ ਵੱਡੇ ਪੈਰੀਂ ਗਏ ਨਿੱਕੇ ਪੈਰੀਂ ਵਾਪਸ ਆ ਗਿਆ। I think ਰੱਬ ਨੇ ਵਧੀਆ ਸੁਣ ਲਈ, ਦਿਲੋਂ ਸੁਣੀ ਹੈ, ਕਿਉਂਕਿ ਜਿਹਨੂੰ ਇੰਨੇ ਲੋਕ ਪਿਆਰ ਕਰਦੇ ਹੋਣ ਬਾਈ, ਉਹਨੂੰ ਵਾਪਸ ਆਉਣਾ ਹੀ ਪੈਂਦਾ, ਕਿਉਂਕਿ ਸਾਰਾ ਮਤਲਬ ਆਲ ਵਰਲਡ ਬਾਈ ਨੂੰ ਪਿਆਰ ਕਰਦਾ ਸੀ, ਮਿਸ ਕਰਦਾ ਸੀ ਨਾ, ਜਿਹਨੇ ਦੋ ਸਾਲਾਂ ਦੇ ਵਿੱਚ ਪੂਰੀ ਇੰਡਸਟਰੀ 'ਚ ਧੱਕ ਪਾਈ ਸੀ। ਆਹ ਲੋਕਾਂ ਦਾ ਪਿਆਰ ਦੇਖੋ ਇੰਨੇ ਆ। ਇੱਧਰ ਆ ਜਾ, ਉਨਾਹਠ ਗਿਆਰਾਂ ਦਿਖਾ ਯਾਰ, ਆਹ ਬਾਈ ਦਾ ਜਿਹੜਾ ਫੇਵਰੇਟ ਉਨਾਹਠ ਗਿਆਰਾਂ, ਜਿਹਨੂੰ ਮੂਸਾ ਜੱਟ ਫਿਲਮ 'ਚ ਵੀ ਵਰਤਿਆ ਗਿਆ ਸੀਗਾ। ਦੇਖੋ, ਧਿਆਨ ਮਾਰੋ, ਦੱਸਿਓ ਫਿਰ ਉਹੀ ਹੈ ਨਾ। ਦੇਖ ਲੋਕ ਅੱਜ ਵੀ ਦੂਰੋਂ ਦੂਰੋਂ ਆਉਂਦੇ ਆ। ਬਾਈ ਦੀ ਕਮਾਈ ਸਾਰੀ, ਜਿੰਨੇ ਟਰੈਕਟਰ ਖੜੇ ਛੱਤੀ ਸੌ ਝੋਟਾ ਉਨਾਹਠ ਗਿਆਰਾਂ, ਇਹ ਹੈ ਕੋਈ ਹੋਰ। ਆਹ ਦੇਖ ਲਓ ਤੁਸੀਂ।
ਆਲੇ ਦੁਆਲੇ ਲੋਕ ਆਹ ਦੇਖੋ, ਇੰਨੇ ਲੋਕ ਜਿਹੜੇ ਆਏ ਹੋਏ ਆ ਬਾਈ ਦੇ ਘਰੇ, ਮੇਲਾ ਲੱਗਿਆ ਹੀ ਰਹਿੰਦਾ ਇੱਥੇ। ਗੱਡੀ ਦਾ ਨੰਬਰ ਹੋਏਗਾ ਸਕੋਰਪੀਓ ਨੰਬਰ ਉਨਾਹਠ ਗਿਆਰਾਂ। ਹੂੰ। ਬਾਈ ਦਾ ਨਾਮ ਵੀ ਉਨਾਹਠ ਗਿਆਰਾਂ ਸੀ ਤੇ ਸਕੋਰਪੀਓ ਗੱਡੀ ਦਾ ਨੰਬਰ ਵੀ ਉਨਾਹਠ ਗਿਆਰਾਂ।